We also welcome you, sir. National Theatre Festival is being organized for the first time in Bathinda by the National School of Drama in collaboration with Municipal Corporation of Bathinda. So, thank you so much, audience, for your patience. आप लोगों के लिए जोरदार तालियां एक बार आप ही लोग बजाइए। Thank you so much. So, today on the second evening of Bharat Rang Mahotsav, the language of the play is Bengali, but
हम प्रस्तुत हैं स्वागत के शुभ भाव लेकर। तो मैं निवेदन करूंगा डॉक्टर कुलिन कुमार जोशी एवं रामजी बाली जी से कि वो मुख्य अतिथि शौकत अहमद परे जी का पुष्प गुच्छ देकर स्वागत करें। इसके बाद मैं निवेदन करूंगा डॉक्टर कुलिन कुमार जोशी से कि वो अमरजीत मेहता जी का पुष्प गुच्छ देकर स्वागत करें। जोरदार तालियों से इस्तकबाल करें आप। इसके अलावा मैं राष्ट्रीय नाट्य विद्यालय के प्रति एक मोमेंटो को मैं आज के मुख्य अतिथि शौकत अहमद परे जी को देकर सम्मानित करना चाहता हूं और ये याद दिलाना चाहता हूं कि वो राष्ट्रीय नाट्य विद्यालय के भारत रंग महोत्सव में आए हुए हैं और उन्हें भारत रंग महोत्सव और राष्ट्रीय नाट्य विद्यालय अपने स्मृति चिन्ह से सम्मानित कर रहा है। जोरदार तालियां बजाएं। धन्यवाद। मैं निवेदन करूंगा कि कार्यक्रम के अध्यक्ष मुख्य अतिथि जी को लेकर उनकी सीट पर जाएं। धन्यवाद।
ਅੱਜ ਜੇ ਤੁਹਾਨੂੰ ਪਤਾ ਹੋਏਗਾ ਕਿ ਆਪਾਂ ਕੁਝ ਦਿਨ ਪਹਿਲਾਂ ਵੀ ਜਿਹੜਾ ਕਿ ਅਨਾਉਂਸਮੈਂਟ ਕੀਤੀ ਸੀ ਕਿ ਨੈਸ਼ਨਲ ਸਕੂਲ ਆਫ ਡਰਾਮਾ ਬਠਿੰਡਾ ਨਗਰ ਨਿਗਮ ਦੇ ਨਾਲ ਮਿਲ ਕੇ ਇਹ ਇੱਕ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਡਰਾਮੈਟਿਕਸ ਦਾ ਇੱਥੇ ਇਵੈਂਟ ਕਰਾ ਰਹੇ ਹਾਂ। 5 ਦਿਨ, 8 ਤਾਰੀਖ ਤੋਂ ਸ਼ੁਰੂ ਹੋ ਕੇ 12 ਤਾਰੀਖ ਤੱਕ ਚੱਲੇਗਾ। ਸ਼ਾਮੀ ਡੇਲੀ ਜਿਹੜਾ ਹੈਗਾ ਲਗਭਗ 2 ਘੰਟੇ ਦਾ ਸ਼ੋਅ ਜਿਹੜਾ ਹੈਗਾ ਇਹਨਾਂ ਦਾ ਚੱਲਦਾ ਹੈ। ਤੇ ਇਹ ਬਹੁਤ ਹੀ ਉੱਚ ਕੋਟੀ ਦੇ ਜਿਹੜੇ ਕਲਾਕਾਰ ਨੇ, ਉਹ ਇੱਥੇ ਆਉਂਦੇ ਨੇ, ਇੱਥੇ ਆਪਣੇ ਕਲਾ ਦੀ ਜਿਹੜੀ ਹੈਗੀ ਆ ਉਹ ਪ੍ਰੈਜੈਂਟੇਸ਼ਨ, ਪ੍ਰਸਤੁਤੀ ਕਰਦੇ ਨੇ। ਤੇ ਇਹ ਬਠਿੰਡਾ ਦੇ ਵਾਸਤੇ ਇਹ ਮਾਣ ਦੀ ਗੱਲ ਹੈਗੀ ਹੈ ਕਿ ਇਹ ਪਹਿਲੀ ਵਾਰ ਇਸ ਤਰੀਕੇ ਨੇ, ਇਨਫੈਕਟ ਮੈਨੂੰ ਲੱਗਦਾ ਪੰਜਾਬ ਵਿੱਚ ਵੀ ਪਹਿਲੀ ਵਾਰ ਹੀ ਹੋਏਗਾ ਕਿ ਐਨਐਸਡੀ ਜਿਹੜਾ ਹੈਗਾ ਇੱਥੇ ਆਪਣਾ ਇਹ ਪ੍ਰੋਗਰਾਮ ਜਿਹੜਾ ਹੈਗਾ ਉਹ ਕਰਾ ਰਿਹਾ ਹੈ। ਤੇ ਆਪਾਂ ਇਹ ਚਾਹੁੰਦੇ ਹਾਂ ਕਿ ਬਠਿੰਡਾ ਜਿੱਥੇ ਬਾਕੀ ਸਾਰੇ ਮਾਮਲੇ ਵਿੱਚ ਅੱਗੇ ਵਧ ਰਿਹਾ ਹੈ, ਉੱਥੇ ਕਲਚਰ ਦੇ ਮਾਮਲੇ, ਕਲਚਰ ਜਿਹੜਾ ਹੈਗਾ ਇਹ ਬੇਸਿਕਲੀ ਆਪਣੀ ਮੂਲ ਦੀ ਗੱਲਾਂ ਹੁੰਦੀਆਂ ਨੇ ਜਿਹਦੇ ਨਾਲ ਆਪਾਂ ਸਾਰੇ ਜੁੜੇ ਹੋਏ ਹੁੰਦੇ ਆ, ਤੇ ਆਪਣੇ ਕਲਚਰ ਨੂੰ ਵੀ ਪ੍ਰਮੋਟ ਕਰਨਾ ਜਿਹੜਾ ਹੈਗਾ ਇੱਕ ਅੱਛੀ ਲਾਈਵ ਸੁਸਾਇਟੀ ਦੀ ਜਿਹੜੀ ਹੈਗੀ ਹੈ ਐਗਜ਼ਾਮਪਲ ਹੈਗੀ ਹੈ। ਤੇ ਮੈਂ ਉਮੀਦ ਇਹ ਕਰਦਾ ਕਿ ਜਿਵੇਂ ਆਪਾਂ ਬਾਕੀ ਡਿਵੈਲਪਮੈਂਟ ਦੇ ਪ੍ਰੋਜੈਕਟਸ ਦੇ ਵੱਲ ਜਾ ਰਹੇ ਹਾਂ, ਉੱਥੇ ਨਾਲ ਨਾਲ ਜਿਹੜਾ ਇੰਟੈਂਜੀਬਲ ਚੀਜ਼ਾਂ ਨੇ ਜਿਨ੍ਹਾਂ ਨੂੰ ਆਪਾਂ ਛੂਹ ਨਹੀਂ ਸਕਦੇ, ਜਿਵੇਂ ਕਿ ਕਲਚਰ ਹੋ ਗਿਆ, ਜ਼ੁਬਾਨ ਹੋ ਗਿਆ, ਉਹਨਾਂ ਦੇ ਬਾਰੇ ਵੀ ਸਾਨੂੰ ਜਿਹੜਾ ਹੈਗਾ ਸੋਚਣਾ ਚਾਹੀਦਾ। ਤੇ ਉਹਦੀ ਕਰਕੇ ਆਪਾਂ ਇਹਨਾਂ ਦੇ ਨਾਲ ਟਾਈ ਅਪ ਕੀਤਾ ਸੀ ਕਿ ਇੱਕ ਵਾਰੀ ਆਪਾਂ ਇਹਨੂੰ ਅੱਗੇ ਜਿਹੜਾ ਹੈਗਾ ਉਹ ਪ੍ਰਮੋਟ ਕਰੀਏ। ਤੇ ਇਹ ਕਾਰਪੋਰੇਸ਼ਨ ਦੇ ਹੈਗੇ ਆ, ਪੀਸੀਏ ਦੇ ਚੇਅਰਮੈਨ ਸਾਹਿਬ ਸੀਗੇ, ਉਹਨਾਂ ਦੇ ਵੀ ਮੇਰੇ ਕੋਲ ਆਏ ਸੀਗੇ ਤੇ ਉਹਨਾਂ ਨੇ ਵੀ ਇਹਨੂੰ ਪ੍ਰਮੋਟ ਕੀਤਾ, ਉਹਨਾਂ ਦੇ ਨਾਲ ਟਾਈ ਅਪ ਕੀਤਾ। ਤੇ ਨੈਸ਼ਨਲ ਸਕੂਲ ਆਫ ਡਰਾਮਾ ਦੇ ਜਿਹੜੇ ਚੇਅਰਮੈਨ ਤੇ ਆਫਿਸ ਬੀਅਰਸ ਨੇ, ਉਹਨਾਂ ਨੇ ਵੀ ਸਾਡੇ ਨਾਲ ਜਿਹੜਾ ਹੈਗਾ ਟਾਈ ਅਪ ਕਰਕੇ ਇਹ ਪ੍ਰੋਗਰਾਮ ਅੱਜ ਪਹਿਲੀ ਵਾਰ ਇੱਥੇ ਜਿਹੜਾ ਹੈਗਾ ਉਹ ਕਰਾਇਆ।
ਕਿਸ ਤਰ੍ਹਾਂ ਦੇ ਡਰਾਮੇ ਡੀਸੀ ਸਾਹਿਬ ਜਿਹੜੇ ਨੇ ਖੇਡੇ ਜਾ ਰਹੇ ਨੇ, ਤੁਹਾਨੂੰ ਇਹਦੇ ਬਾਰੇ?
ਦੇਖਿਏ, ਮੈਂ ਜਿੱਤੇ ਕਿਉਂਕਿ ਮੋਸਟਲੀ ਆਪਾਂ ਇਹ ਹੁੰਦਾ ਹੈ ਕਿ ਜੀ ਜਿਹੜਾ ਵੀ ਡਰਾਮਾ ਹੁੰਦਾ ਹੈ, ਉਹ ਆਪਣੀ ਪ੍ਰਸਤੁਤੀ ਆਪਣੇ ਹਿਸਾਬ ਨਾਲ ਕਰਦੇ ਹੈ, ਤੇ ਪਰ ਕਈ ਸਾਰੇ ਇਹੋ ਜਿਹੇ ਹੈਗੇ ਜਿਹੜੇ ਕੱਲ ਜਿਹੜਾ ਸੀਗਾ ਉਹ ਪਾਰਟੀਸ਼ਨ ਦੇ ਸਮੇਂ ਦੇ ਰਿਲੇਟਡ ਜਿਹੜਾ ਸਾਰੀ ਉਹ ਹਿਸਟਰੀ, ਉਹਦੀ ਸਟੋਰੀ ਉਹਦੇ ਨਾਲ, ਤੇ ਬਹੁਤ ਪੁਰਾਣੇ ਪ੍ਰੋਗਰਾਮ ਹੈਗੇ ਜਿਹੜੇ ਕਿ 20 ਸਾਲ, 30 ਸਾਲ ਪਹਿਲੇ ਆਪਣੇ ਬਹੁਤ ਜਾਣੇ ਪਹਿਚਾਨੇ ਹੁੰਦੇ ਸੀ, ਪਰ ਬਾਅਦ ਵਿੱਚ ਜਿਹੜਾ ਹੈਗਾ ਲੋਕਾਂ ਦੇ ਜ਼ਿਹਨ ਵਿੱਚੋਂ ਉਹ ਨਿਕਲ ਪਿਆ ਤੇ ਹੁਣ ਜਿਹੜਾ ਹੈਗਾ ਦੁਬਾਰਾ ਤੋਂ ਉਹ ਪੁਰਾਣੀ ਵਾਲੀ ਜਿਹੜੇ ਕਾਫੀ ਮਸ਼ਹੂਰ ਜਿਹੜੇ ਪ੍ਰੋਗਰਾਮ ਨਾਟਕ ਸੀਗੇ, ਉਹ ਅੱਜ ਜਿਹੜੇ ਕਿ ਇੱਥੇ ਉਹ ਅਗਲੇ 4-5 ਦਿਨ ਵਿੱਚ ਜਿਹੜਾ ਹੈਗਾ ਉਹ ਪ੍ਰਸਤੁਤ ਕਰਨਗੇ।
ਸਰ, ਇਹ ਯੂਥ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਪਲੈਨਿੰਗ ਕੀਤੀ ਗਈ ਹੈ?
ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਨਸ਼ਾ ਜਿਹੜਾ ਹੈਗਾ ਇੱਕ ਸਮਾਜਿਕ ਬਹੁਤ ਬੜਾ ਇੱਕ ਇਹਦਾ ਪਹਿਲੂ ਹੈ ਤੇ ਉਹਦੇ ਵਿੱਚੋਂ ਆਪਾਂ ਬਹੁਤ ਅਲੱਗ-ਅਲੱਗ ਤਰੀਕੇ ਨਾਲ ਜਿਹੜਾ ਹੈਗਾ ਉਹਦੇ ਨਾਲ ਜੁੜਨਾ ਚਾਹੁੰਦੇ, ਉਹਨਾਂ ਦੀ ਐਨਰਜੀ ਨੂੰ ਜਿਹੜਾ ਹੈਗਾ ਉਹ ਚੈਨਲਾਈਜ਼ ਕਰਨਾ ਚਾਹੁੰਦੇ। ਉਹਦੇ ਵਿੱਚ ਖੇਡ ਇੱਕ ਤਰੀਕਾ ਹੈ, ਉਹਦੇ ਵਿੱਚੋਂ ਇਸ ਤਰੀਕੇ ਨਾਲ ਜਿਹੜਾ ਕਲਚਰ ਦੇ ਨਾਲ ਜੋੜਨਾ ਜਿਹੜਾ ਹੈਗਾ ਉਹ ਇੱਕ ਤਰੀਕਾ ਹੈ। ਉਹਦੇ ਨਾਲ ਲਾਇਬ੍ਰੇਰੀਜ਼ ਆਪਾਂ ਲਗਭਗ 30-40 ਲਾਇਬ੍ਰੇਰੀ ਸਾਡੀ ਤਿਆਰ ਹੋ ਰਹੀਆਂ ਨੇ, ਆਪਣੀ ਸੈਂਟਰਲ ਲਾਇਬ੍ਰੇਰੀ ਤਿਆਰ ਹੋ ਚੁੱਕੀ ਤੇ ਉਹਦੇ ਵਿੱਚ ਕਿ ਐਜੂਕੇਸ਼ਨ ਦੇ ਨਾਲ ਜੋੜੀਏ, ਤੇ ਇਹ ਵੱਖ-ਵੱਖ ਤਰੀਕੇ ਨੇ। ਜ਼ਰੂਰ ਇਹ ਹੈਗਾ ਕਿ ਜੇ ਆਪਣੇ ਯੂਥ ਨੂੰ ਆਪਾਂ ਇਸ ਤਰੀਕੇ ਨਾਲ ਰੰਗਮੰਚ ਨਾਲ ਜੋੜਾਂਗੇ, ਖੇਡਾਂ ਦੇ ਨਾਲ ਜੋੜਾਂਗੇ, ਪੜ੍ਹਾਈ ਦੇ ਨਾਲ ਜੋੜਾਂਗੇ, ਤਾਂ ਹੀ ਮੈਨੂੰ ਲੱਗਦਾ ਕਿ ਉਹ ਅੱਗੇ ਵੱਧ ਸਕਦੇ ਹਨ, ਤਾਂ ਆਪਾਂ ਇਹ ਜਿਹੜੀ ਨਸ਼ੇ ਦੀ ਬਿਮਾਰੀ ਹੈ, ਇਸ ਦੀ ਲਤ ਹੈ, ਇਹਨੂੰ ਆਪਾਂ ਜਿਹੜਾ ਹੈਗਾ ਖਤਮ ਕਰ ਸਕਦੇ ਹਾਂ। ਜ਼ਰੂਰ ਉਹਦੇ ਵਿੱਚ ਵੀ ਜ਼ਰੂਰ ਇਹ ਯੋਗਦਾਨ ਪਾਉਂਦਾ, ਪਰ ਇਸ ਤੋਂ ਇਲਾਵਾ ਵੀ ਕਲਚਰ ਨੂੰ ਪ੍ਰੀਜ਼ਰਵ ਕਰਨਾ, ਪ੍ਰੋਟੈਕਟ ਕਰਨਾ, ਪ੍ਰਮੋਟ ਕਰਨਾ, ਇਹ ਵੀ ਐਡਮਿਨਿਸਟ੍ਰੇਸ਼ਨ ਦੀ ਵੀ ਜ਼ਿੰਮੇਵਾਰੀ ਹੈ, ਸਮਾਜ ਦੀ ਵੀ ਜ਼ਿੰਮੇਵਾਰੀ ਹੈ ਕਿ ਆਪਾਂ ਇਹਨਾਂ ਚੀਜ਼ਾਂ ਨੂੰ ਲੁਕੋ ਨਾ ਦਈਏ, ਕਿਉਂਕਿ ਸਾਰੇ ਬੱਚੇ ਅੱਜ ਕੱਲ੍ਹ ਜਿਹੜੇ ਹੈਗੇ ਉਹ ਵੀਡੀਓਜ਼ ਵਿੱਚ, ਵੀਡੀਓ ਗੇਮਸ ਵਿੱਚ, ਮੋਬਾਈਲ ਵਿੱਚ ਇਸ ਤਰੀਕੇ ਨਾਲ ਚੱਲ ਪਏ ਕਿ ਉਹਨਾਂ ਨੂੰ ਪਤਾ ਵੀ ਨਹੀਂ ਹੈਗਾ ਕਿ ਕਿਸ ਤਰੀਕੇ ਨਾਲ ਜਿਹੜੀ ਇਸ ਤਰੀਕੇ ਦੀ ਕਲਾ ਨੂੰ ਡਿਵੈਲਪ ਕਰਨਾ ਕਿੰਨੀ ਐਫਰਟ ਲੱਗਦਾ ਹੈ, ਕਿ ਕਿੰਨੇ ਸਾਲ ਦੀ ਪੜ੍ਹਾਈ ਵੀ ਕਰਦੇ ਹੈ, ਐਨਐਸਡੀ ਵਿੱਚ ਵੀ ਪੜ੍ਹਾਈ ਕਰਦੇ ਆ ਬੱਚੇ, ਉਸ ਤੋਂ ਬਾਅਦ ਜਿਹੜਾ ਹੈਗਾ ਅੱਗੇ ਕੋਈ ਪ੍ਰਸਤੁਤੀ ਕਰ ਪਾਤੇ ਹੈ। ਤੇ ਇਹ ਇੱਕ ਤਰੀਕਾ ਹੈ, ਇੱਕ ਤਰੀਕੇ ਨਾਲ ਬੱਚਿਆਂ ਨੂੰ ਵੀ ਇੱਕ ਐਕਸਪੋਜ਼ਰ ਵੀ ਹੋ ਜਾਂਦਾ ਹੈ ਇਹਦੇ ਨਾਲ, ਤੇ ਨਾਲ ਹੀ ਉਹਨਾਂ ਨੂੰ ਆਪਣੇ ਕਲਚਰ ਨੂੰ, ਆਪਣੀ ਜਿਹੜੀ ਸਟੋਰੀਜ਼ ਹੈ ਵੱਖ-ਵੱਖ, ਉਹਨਾਂ ਨੂੰ ਵੱਖ-ਵੱਖ ਉਹਨਾਂ ਕਲਾ ਦੇ ਰਾਹੀਂ ਵੇਖਣ ਦਾ ਮੌਕਾ ਵੀ ਮਿਲਦਾ ਹੈ। ਜੀ।
ਦੇਖੋ, ਅੱਜ ਇਹ ਦੂਸਰਾ ਦਿਨ ਹੈ ਨਾਟਿਅਮ ਦਾ, ਜਿਹੜਾ ਨੈਸ਼ਨਲ ਸਕੂਲ ਆਫ ਡਰਾਮਾ ਤੇ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕਰਵਾਇਆ ਜਾ ਰਿਹਾ ਹੈ। ਡੀਸੀ ਸਾਹਿਬ ਪਹੁੰਚ ਚੁੱਕੇ ਨੇ, ਉਹਨਾਂ ਦੀ ਮੌਜੂਦਗੀ ਦੇ ਵਿੱਚ ਅੱਜ ਦੂਸਰੇ ਦਿਨ ਦਾ ਪ੍ਰੋਗਰਾਮ ਹੋ ਰਿਹਾ ਹੈ ਔਰ ਬੜੀ ਖੁਸ਼ੀ ਨਾਲ ਲੋਕ ਬਠਿੰਡਾ ਦੇ ਇਹ ਨਾਟਿਅਮ ਦੇ ਵਿੱਚ ਇੰਟਰਸਟ ਲੈ ਰਹੇ ਨੇ। ਔਰ ਮੈਂ ਫੇਰ ਦੁਬਾਰਾ ਸਭ ਨੂੰ ਅਪੀਲ ਕਰੂੰਗਾ ਵੀ 3 ਦਿਨ ਹੀ ਹੋਰ ਬਚੇ ਨੇ, ਇਹ ਚੀਜ਼ਾਂ ਬਾਰ-ਬਾਰ ਨਹੀਂ ਆਉਂਦੀਆਂ ਤੇ ਜਿਨ੍ਹਾਂ ਨੇ ਵੀ ਇਸ ਦੇ ਵਿੱਚ ਇੰਟਰਸਟ ਰੱਖਦੇ ਨੇ, ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਇਸ ਖੁਸ਼ਹਾਲ ਮਾਹੌਲ ਦਾ ਲੁਤਫ ਲਓ।
ਮਹਿਤਾ ਸਾਹਿਬ, ਬੱਚੇ ਅੱਜ ਕੱਲ੍ਹ ਮੋਬਾਈਲਾਂ 'ਚ ਬਾਹਲਾ ਰੁੱਝੇ ਰਹਿੰਦੇ ਨੇ, ਇਹ ਪ੍ਰੋਗਰਾਮ ਦੇਖ ਕੇ ਕੀ ਮਾਪਿਆਂ ਨੂੰ ਮੈਸੇਜ ਦੇਣਾ?
ਦੇਖੋ, ਬਿਲਕੁਲ, ਮੈਂ ਤਾਂ ਬਾਰ-ਬਾਰ ਕਹਿ ਰਿਹਾ ਵੀ ਆਪਣੀ ਜਿਹੜੀ ਫਿਜ਼ੀਕਲ ਐਕਟੀਵਿਟੀ ਹੈ, ਡੇ ਬਾਈ ਡੇ ਘਟਦੀ ਜਾ ਰਹੀ ਹੈ ਪਰ ਜੇ ਇਹੋ ਜਿਹੇ ਪ੍ਰੋਗਰਾਮ ਅਸੀਂ ਤਾਂ ਹੀ ਕਰਾਉਂਦੇ ਆ, ਤਾਂ ਹੀ ਇਨੀਸ਼ੀਏਟਿਵ ਲਿੱਤੇ ਜਾਂਦੇ ਆ ਵੀ ਜੇ ਬੱਚੇ ਇੱਥੇ ਆ ਕੇ, ਪੇਰੈਂਟਸ ਆ ਕੇ, ਉਹਨਾਂ ਦੇ ਛੋਟੇ ਵੱਡੇ ਪਰਿਵਾਰ ਦੇ ਲੋਕ ਆ ਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖ ਸਕਣ, ਕਿਉਂਕਿ ਇਹ ਕੋਈ ਛੋਟਾ ਮੋਟਾ ਪ੍ਰੋਗਰਾਮ ਨਹੀਂ ਹੈ। ਇੱਕ ਆਮ ਇਸ ਪ੍ਰੋਗਰਾਮ ਨੂੰ ਕੋਈ ਵੀ ਕਰਵਾਉਣਾ ਚਾਹੁੰਦਾ ਹੈ ਤਾਂ ਇਹ ਲੱਖਾਂ ਰੁਪਇਆ ਲੱਗ ਜਾਂਦਾ ਹੈ, ਕਿਉਂਕਿ ਨੈਸ਼ਨਲ ਸਕੂਲ ਆਫ ਡਰਾਮਾ ਦੇ ਜਿਹੜੀ ਇਹ ਟੀਮਸ ਹੈ, ਇਹ ਬਹੁਤ ਕੋਸਟਲੀ ਟੀਮਸ ਹੈ, ਇੱਕ ਨਾਰਮਲ ਟੀਮਸ ਨਹੀਂ ਹੈਗੀਆਂ। ਇਸ ਕਰਕੇ ਮੈਂ ਇਹ ਕਹਿੰਦਾ ਵੀ ਇਹ ਬਹੁਤ ਮੁਸ਼ਕਿਲ ਨਾਲ ਬਠਿੰਡਾ ਇਹਦੇ ਵਿੱਚ ਜੁੜਿਆ ਤੇ ਸਾਰੇ ਬਠਿੰਡਾ ਵਾਲੇ ਖੁਸ਼ ਵੀ ਨੇ, ਬਹੁਤ ਅੱਛਾ ਲੁਤਫ ਉਠਾ ਵੀ ਨੇ ਰਹੇ। ਫਿਰ ਵੀ ਮੈਂ ਕਹਿੰਦਾ ਵੀ 3 ਦਿਨ ਹੀ ਹੋਰ ਬਚੇ ਨੇ ਤੇ ਜਿਹੜੇ ਬਾਕੀ ਦਿਨ ਰਹਿੰਦੇ ਨੇ, ਉਹ ਵੀ ਤੁਸੀਂ ਆ ਕੇ ਦੇਖ ਕੇ ਤੇ ਇਹ ਪ੍ਰੋਗਰਾਮ ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ ਦੇਖ ਕੇ ਤੇ ਤੁਸੀਂ ਸ਼ੁਰੂਆਤ ਕਰੋ।